Outsource employee union Nagar Nigam Hoshiarpur ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਮੰਗਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਯੂਨੀਅਨ ਦੇ ਅਹੁਦੇਦਾਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਿਗਮ ਦੇ ਵਿੱਚ ਆਊਟਸੋਰਸ ਵੱਖ-ਵੱਖ ਦਫ਼ਤਰੀ ਕੰਮਾਂ, ਡਾਟਾ ਐਂਟਰੀ ਆਪਰੇਟਰ, ਡਰਾਈਵਰ, ਸੇਵਾਦਾਰ, water supply helper, tubewell operator, electrician, ਬੇਲਦਾਰ, ਮਾਲੀ ਅਤੇ ਹੋਰ ਕਰਮਚਾਰੀ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਹਨ ਅਤੇ ਇਨ੍ਹਾਂ ਕਰਮਚਾਰੀਆਂ ਨੂੰ ਲੇਬਰ ਵਿਭਾਗ ਵੱਲੋਂ ਜਾਰੀ ਘੱਟੋ-ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਜੋ ਕਿ ਮਹਿੰਗਾਈ ਦੇ ਵਿੱਚ ਬਹੁਤ ਘੱਟ ਹੈ। ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਕਰਮਚਾਰੀਆਂ ਨੂੰ ਤੁਰੰਤ ਰੈਗੂਲਰ ਕੀਤਾ ਜਾਵੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਇਹਨਾਂ ਨੂੰ ਰੈਗੂਲਰ ਨਹੀਂ ਕਰਦੀ ਤਾਂ ਘੱਟੋ-ਘੱਟ ਅਠਾਰਾਂ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇ। ਇਸ ਮੌਕੇ ਆਗੂਆਂ ਦਾ ਕਹਿਣਾ ਹੈ ਕਿ ਅੱਠ ਅਕਤੂਬਰ ਤੋਂ ਉਹ ਸਾਰੇ ਕਾਮੇ ਹੜਤਾਲ ਤੇ ਜਾਣਗੇ। ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਹੜਤਾਲ ਜਾਰੀ ਰਹੇਗੀ।
ਤੱਕ ਪਹੁੰਚਾਉਂਦੇ ਆ। ਅਸੀਂ ਤੁਹਾਨੂੰ ਅੱਜ ਪੂਰੇ ਸ਼ਹਿਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਮੇਸ਼ਾ ਹੀ ਨਾ ਆਊਟਸੋਰਸ ਜਿਹੜਾ ਮੁਲਾਜ਼ਮ ਆ, ਉਹਨੂੰ ਭੀੜ ਦਾ ਹਿੱਸਾ ਤਾਂ ਸਾਰੇ ਹੀ ਬਣਾਉਣਾ ਚਾਹੁੰਦੇ ਆ ਔਰ ਉਹਨਾਂ ਦਾ ਫਾਇਦਾ ਵੀ ਚੱਕਣਾ ਚਾਹੁੰਦੇ, ਲੇਕਿਨ ਉਹਨਾਂ ਦੇ ਹੱਕ ਸੱਚ ਦੀ ਲੜਾਈ ਕੋਈ ਵੀ ਨਹੀਂ ਲੜਿਆ ਹੈਗਾ ਅੱਜ ਤੱਕ। ਔਰ ਪਿਛਲੇ ਸਮੇਂ ਦੌਰਾਨ ਜਿੰਨੀਆਂ ਹੜਤਾਲਾਂ ਹੋਈਆਂ ਹੈਗੀਆਂ, ਉਹਦੇ ਵਿੱਚ ਇਹਨਾਂ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਆਊਟਸੋਰਸ ਮੁਲਾਜ਼ਮਾਂ ਨੇ, ਲੇਕਿਨ ਅੱਜ ਤੱਕ ਨਾ ਤਾਂ ਕਦੀ ਉਹਨਾਂ ਦੀ ਹੱਕ ਦੀ ਗੱਲ ਕੀਤੀ ਗਈ, ਨਾ ਉਹਨਾਂ ਦੀ ਤਨਖਾਹ ਦੀ ਗੱਲ ਕੀਤੀ ਗਈ, ਨਾ ਉਹਨਾਂ ਨੂੰ ਰੈਗੂਲਰ ਦੀ ਗੱਲ ਕੀਤੀ ਗਈ। ਸੋ ਪਹਿਲੀ ਵਾਰੀ Hoshiarpur ਨਗਰ ਨਿਗਮ ਦੇ ਵਿੱਚ ਜਿਹੜਾ ਆਊਟਸੋਰਸ ਮੁਲਾਜ਼ਮ ਉਹ ਆਪਣੀ ਅਲੱਗ ਲੜਾਈ ਲੜਨ ਜਾ ਰਿਹਾ ਅੱਠ ਤਰੀਕ ਤੋਂ, ਕਿਉਂਕਿ ਅਸੀਂ ਅੱਠ ਤਰੀਕ ਦਾ ਮੈਮੋਰੰਡਮ ਜਿਹੜਾ ਉੱਨੀ ਸਤੰਬਰ ਨੂੰ ਦਿੱਤਾ ਸੀਗਾ, ਡੀਸੀ ਮੈਡਮ ਨੂੰ ਦਿੱਤਾ ਸੀਗਾ ਔਰ ਕਮਿਸ਼ਨਰ ਮੈਡਮ ਨੂੰ, ਜੋ ਲਿਖਤ ਦੇ ਵਿੱਚ ਇਹ ਦਿੱਤਾ ਸੀ ਵੀ ਜਿਹੜੀ ਸਾਡੀ strike ਆ ਔਰ ਪੰਜਾਬ ਲੈਵਲ ਦੀ ਜੋ ਚੱਲ ਰਹੀ ਆ, ਉਹਦੇ ਨਾਲ ਅਸੀਂ ਅੱਠ ਤਰੀਕ ਤੋਂ ਬੈਠਾਂਗੇ। ਤੇ ਫਿਲਹਾਲ ਹਾਲੇ ਤੱਕ ਸਾਨੂੰ ਕੋਈ ਸਰਕਾਰ ਦੀ ਕੋਈ ਲੈਟਰ ਨਹੀਂ ਆਈ ਹੈਗੀ ਆ, ਨਾ ਹੀ ਸਾਡੇ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਹੜਤਾਲ ਨੂੰ ਅਸੀਂ ਬੰਦ ਕਰ ਦਈਏ ਜਾਂ ਅੱਗੇ ਚਲਾਈਏ। ਸੋ ਇਸ ਕਰਕੇ ਅਸੀਂ ਇਹਨਾਂ ਮੁਲਾਜ਼ਮਾਂ ਦੇ ਲਈ, ਜੋ ਹਮੇਸ਼ਾ ਹੀ ਹਰ ਬੰਦੇ ਦਾ ਸਾਥ ਦਿੱਤਾ ਜਿਨ੍ਹਾਂ ਨੇ, ਉਹਨਾਂ ਦੇ ਲਈ ਅਸੀਂ ਇਹ ਹੜਤਾਲ ਜਿਹੜੀ ਆ ਅੱਠ ਤਰੀਕ ਤੋਂ ਬੁੱਧਵਾਰ ਤੋਂ ਕਰਨ ਜਾ ਰਹੇ ਹਾਂ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ, ਮੇਰੀ ਆਮ ਕਰਮਚਾਰੀਆਂ ਅੱਗੇ ਬੇਨਤੀ ਆ ਕਿ ਅੱਠ ਤਰੀਕ ਨੂੰ ਨਗਰ ਨਿਗਮ Hoshiarpur ਦਾ ਕੋਈ ਵੀ ਕੱਚਾ ਕੰਮ, ਚਾਹੇ ਉਹ ਡਰਾਈਵਰ ਵੀਰ ਹੋਵੇ, ਚਾਹੇ ਉਹ ਕੰਪਿਊਟਰ ਆਪਰੇਟਰ ਹੋਵੇ, ਮਾਲੀ ਹੋਵੇ, ਬੇਲਦਾਰ ਹੋਵੇ, ਇਲੈਕਟ੍ਰੀਸ਼ੀਅਨ ਹੋਵੇ, ਟਿਊਬਵੈੱਲ ਆਪਰੇਟਰ ਹੋਵੇ, ਪੀਅਨ ਹੋਵੇ, ਡਰਾਈਵਰ ਹੋਵੇ, ਈਵਨ ਕਿ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਬੰਦੇ ਮੁਰਦੇ ਸਾੜਦੇ ਆ, ਉਹਨਾਂ ਦੀ ਵੀ ਗੱਲ ਕਰਦੇ ਹਾਂ ਅਸੀਂ, ਕੋਈ ਵੀ ਬੰਦਾ ਕੱਚਾ ਕੰਮ ਆ, ਕੰਮ ਨਹੀਂ ਕਰੇਗਾ ਅੱਠ ਤਰੀਕ ਤੋਂ। ਅਸੀਂ ਜਿਹੜੀ ਆਪਣੀ ਲੜਾਈ ਲੜਨ ਜਾ ਰਹੇ ਹਾਂ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਔਰ ਜਿੰਨੇ ਵੀ ਲੀਡਰ ਸਾਹਿਬਾਨ ਆ, ਪਾਰਟੀਆਂ ਦੇ ਲੋਕ ਆ, ਜੋ ਵੀ ਧਾਰਮਿਕ ਜਾਂ ਸਮਾਜਿਕ ਸੰਗਠਨ ਹੈਗੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਇਸ ਵਰਗ ਦੀ ਜਿਹੜੀ ਸਹਾਇਤਾ ਕਰੋ, ਇਹਨਾਂ ਦਾ ਸਾਥ ਦਿਓ, ਜਿਨ੍ਹਾਂ ਦੀ ਅੱਜ ਤੱਕ ਕਦੀ ਕਿਸੇ ਨੇ ਲੜਾਈ ਨਹੀਂ ਲੜੀ। ਮੈਂ ਤੁਹਾਨੂੰ ਇੱਕ ਕੁਛ ਗੱਲ ਦਾ ਚਾਨਣਾ ਪਾਉਣਾ ਚਾਹੂੰਗਾ। ਮੇਰੇ ਨਾਲ ਹੈਗੇ ਆ ਸਾਡੇ ਬਿੱਟੂ ਭਾਜੀ, ਜਿਨ੍ਹਾਂ ਨੂੰ ਅਸੀਂ ਉਸਤਾਦ ਜੀ ਕਹਿੰਦੇ ਆ। ਇਹਨਾਂ ਨੇ ਸਤਾਈ ਸਾਲ ਠੇਕੇਦਾਰੀ ਦੇ ਸਿਸਟਮ ਦੇ ਵਿੱਚ ਕੱਢ ਦਿੱਤੇ ਆ, ਔਰ ਨਾਲ ਇਹਨਾਂ ਦੇ ਬੈਠੇ ਸਾਡੇ ਜਨਰਲ ਸੈਕਟਰੀ, ਉਹ ਪੱਚੀ ਸਾਲ ਹੋ ਗਏ ਇਹਨਾਂ ਨੂੰ। ਇੱਦਾਂ ਹੀ ਸਾਡੇ ਨਾਲ ਆ ਕੋਈ ਅਠਾਰਾਂ ਸਾਲ, ਕੋਈ ਵੀਹ ਸਾਲ, ਕੋਈ ਬਾਈ ਸਾਲ। ਇਹ ਲੋਕ ਇੰਨਾ ਲੰਬਾ ਅਰਸਾ ਇਹਨਾਂ ਨੇ ਹੜ- ਇਹਦੇ ਠੇਕੇਦਾਰੀ ਦੇ ਸਿਸਟਮ ਦੇ ਵਿੱਚ ਕੱਢ ਦਿੱਤਾ। ਅੱਜ ਤੱਕ ਇਹਨਾਂ ਦੀ ਕਿਸੇ ਲੀਡਰ ਨੇ, ਕਿਸੇ ਅਫਸਰ ਨੇ ਔਰ ਕਿਸੇ ਯੂਨੀਅਨ ਨੇ ਬਾਂਹ ਨਹੀਂ ਫੜੀ, ਔਰ ਇਹਨਾਂ ਨੇ ਖੁਦ ਹੀ ਆਪਣੀ ਲੜਾਈ ਜਿਹੜੀ ਆ, ਆਪਣੀ ਯੂਨੀਅਨ ਤਿਆਰ ਕੀਤੀ ਆਊਟਸੋਰਸ, ਵੀ ਅਸੀਂ ਲੋਕਾਂ ਦੀ ਭੀੜ ਦਾ ਹਿੱਸਾ ਨਹੀਂ ਬਣਨਾ, ਅਸੀਂ ਆਪਣੀ ਲੜਾਈ ਜਿਹੜੀ ਖੁਦ ਲੜਾਂਗੇ। ਔਰ ਮੈਂ ਦੇਖਦਾ ਇਹ ਚੀਜ਼ ਦੇਖਦਾ ਕਿ ਇਹਨਾਂ ਲੋਕਾਂ ਦਾ ਅਸੀਂ ਕਿੱਥੋਂ ਇਹਨਾਂ ਦੀ ਭਰਪਾਈ ਕਰ ਸਕਾਂਗੇ। ਇਹ ਜਿਨ੍ਹਾਂ ਨੇ ਜੇ ਜੇ ਬਿ- ਅਸੀਂ ਬਿੱਟੂ ਭਾਈ ਦੀ ਗੱਲ ਕਰੀਏ ਵੀ ਇਹਨਾਂ ਨੇ ਸਤਾਈ ਸਾਲ ਜਿਹੜੇ ਆਪਣੇ ਲਾਈਫ ਦੇ ਕਾਰਪੋਰੇਸ਼ਨ ਨੂੰ ਦੇ ਦਿੱਤੇ, ਕਿਆ ਇਹਨਾਂ ਦੀ ਭਰਪਾਈ ਕਰ ਸਕਦਾ ਕੋਈ? ਕੋਈ ਲੀਡਰ ਕਰ ਸਕਦਾ ਇਹਨਾਂ ਦੀ ਭਰਪਾਈ ਜਾਂ ਕੋਈ ਸਰਕਾਰ ਕਰ ਸਕਦੀ ਹੈ? ਕਿਤੇ ਨਾ ਕਿਤੇ ਇਹ ਜਿੰਮਾ ਜਿਹੜਾ ਵਾ ਪ੍ਰਸ਼ਾਸਨ ਦੇ ਉੱਪਰ ਔਰ ਸਰਕਾਰਾਂ ਦੇ ਉੱਪਰ ਆ, ਚਾਹੇ ਉਹ ਸਮੇਂ-ਸਮੇਂ ਦੀਆਂ ਕੋਈ ਵੀ ਸਰਕਾਰਾਂ ਹੋਣ। ਮੇਰੀ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਪ੍ਰਸ਼ਾਸਨ ਨੂੰ ਵੀ ਸਾਡੀ ਇਸ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ, ਤਾਂ ਜੋ ਇਹਨਾਂ ਨੂੰ ਵੀ ਕਿਸੇ ਮੁੱਖ ਧਾਰਾ ਦੇ ਵਿੱਚ ਜਾਂ ਸਰਕਾਰ ਅਧੀਨ ਜਾਂ ਇਹਨਾਂ ਦੀ ਸੈਲਰੀ ਜਾਂ ਇਹਨਾਂ ਨੂੰ ਘੱਟੋ ਘੱਟ ਅਸੀਂ ਜੋ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ। ਸੋ ਮੇਰੀ ਸਾਰੇ ਹੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਅੱਠ ਤਰੀਕ ਦਿਨ ਬੁੱਧਵਾਰ ਤੋਂ ਕੋਈ ਵੀ ਨਗਰ ਨਿਗਮ ਦਾ ਕੱਚਾ ਕੰਮ ਕੰਮ ਨਹੀਂ ਕੀਤਾ ਕਰੇਗਾ, ਔਰ ਜੇ ਉਹ ਕਰੇਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਸੋ ਮੇਰੀ ਸਾ
ਤਿਉਹਾਰ ਤਿਉਹਾਰ ਦੇ ਸੀਜ਼ਨ ਚੱਲ ਰਹੇ ਆ, ਆਮ ਪਬਲਿਕ ਬਹੁਤ ਤੰਗ ਹੁੰਦੀ ਹੈ, ਨਗਰ ਨਿਗਮ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ।
ਠੀਕ ਹੈ ਜੀ।
ਇਹ ਦਿਨ ਕੋਈ ਪਬਲਿਕ ਹੋ ਸਕਦੀ?
ਸਰ, ਤਕਰੀਬਨ ਦੇਖੋ ਅਸੀਂ ਸਾਰੇ ਦਿਨ ਤਾਂ ਕੱਢ ਲਏ ਆ ਜੀ, ਹੁਣ ਹੋਰ ਕਿਹੜਾ ਦਿਨ ਰਹਿ ਗਿਆ? ਇੱਕ ਦੀਵਾਲੀ ਆ ਜੀ। ਤਾਂ ਸਾਡੀ ਦੀਵਾਲੀ ਤਾਂ ਹਰ ਸਾਲ ਹੀ ਸਰ ਬੇਰੰਗ ਜਾਂਦੀ ਆ। ਅਸੀਂ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਦੱਸੋ ਅਸੀਂ ਦੀਵਾਲੀ ਕਿੱਦਾਂ ਮਨਾਉਂਦੇ ਆ? ਬਾਕੀ ਅਧਿਕਾਰੀ ਹੈਗੇ ਆ ਵੱਡੇ ਵੱਡੇ ਆ, ਉਹਨਾਂ ਦੀਆਂ ਲੱਖਾਂ ਰੁਪਈਆ ਤਨਖਾਹ, ਉਹਨਾਂ ਲਈ ਤਾਂ ਕੋਈ ਫਰਕ ਨਹੀਂ ਹੈਗੀ। ਅਸੀਂ ਦਸ ਹਜ਼ਾਰ ਰੁਪਏ ਰੁਪਏ ਦੇ ਵਿੱਚ ਦੀਵਾਲੀ ਵੀ ਮਨਾਉਣੀ, ਅਸੀਂ ਕਰਵਾ ਚੌਥ ਵੀ ਮਨਾਉਣਾ, ਅਸੀਂ ਤਿਉਹਾਰ ਵੀ ਮਨਾਉਣੇ, ਅਸੀਂ ਬੱਚੇ ਵੀ ਪੜ੍ਹਾਉਣੇ। ਪਬਲਿਕ ਤਾਂ ਤੰਗ ਹੁੰਦੀ ਆ, ਔਰ ਜਿਹੜੇ ਲੋਕ ਤੰਗ ਹੁੰਦੇ ਰੋਜ਼, ਮੈਨੂੰ ਇਹ ਤਾਂ ਦੱਸੋ ਇਹਨਾਂ ਦਾ ਕਿੱਥੇ ਆਪਾਂ ਕਰਾਂਗੇ ਗੱਲ?
ਤੁਸੀਂ ਦੱਸ ਰਹੇ ਹੋ ਕਿ ਵੀਹ ਸਾਲ ਹੋ ਗਏ ਆ ਇਹਨਾਂ ਨੂੰ ਕੱਚਿਆਂ ਨੂੰ, ਕਿਉਂ ਨਹੀਂ ਸਰਕਾਰਾਂ ਸੁਣਦੀਆਂ? ਕੀ ਕਾਰਨ ਹੋ ਸਕਦਾ?
ਕਾਰਨ ਮੈਂ ਸਰ ਤੁਹਾਨੂੰ ਪਹਿਲਾਂ ਹੀ ਸ਼ੁਰੂ ਕੀਤਾ ਜਦੋਂ ਉਸ ਵੇਲੇ ਇਹ ਦੱਸਿਆ ਕਿ ਇਹ ਲੋਕਾਂ ਦਾ ਜਿਹੜਾ ਆਊਟਸੋਰਸ ਮੁਲਾਜ਼ਮ ਆ, ਇਹਨਾਂ ਨੂੰ ਭੀੜ ਦਾ ਹਿੱਸਾ ਜ਼ਰੂਰ ਸਾਰਿਆਂ ਨੇ ਬਣਾਇਆ, ਲੇਕਿਨ ਇਹਨਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ, ਇਹਨਾਂ ਦੀ ਗੱਲ ਕਦੀ ਕਿਸੇ ਨੇ ਨਹੀਂ ਕੀਤੀ। ਸੋ ਮੇਰੀ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਵੀ ਲੋਕ ਆ ਜਿਨ੍ਹਾਂ ਦੀ ਹੱਕ ਰਸੀ ਬਣਦੀ ਹੈਗੀ ਆ, ਇਹ ਵੀ ਲੋਕ ਆ ਜੋ ਤਰੱਕੀ ਕਰਨਾ ਚਾਹੁੰਦੇ ਆ। ਅਸੀਂ ਸਿਰਫ ਇੱਕ ਵਰਗ ਦੀ ਗੱਲ ਨਾ ਕਰੀਏ, ਸਾਡੇ ਭਰਾ ਵਾ ਸਫਾਈ ਸੇਵਕ ਸੀਵਰਮੈਨ, ਉਹ ਕੋਈ ਬਾਹਰਲੇ ਨਹੀਂ ਹੈਗੇ, ਸਾਡਾ ਹੀ ਅੰਗ ਵਾ, ਸਾਡਾ ਹੀ ਹਿੱਸਾ ਵਾ।
ਅਸੀਂ ਉਹਨਾਂ ਨੂੰ ਸਾਰਾ ਕੁਝ ਕਰੀ ਜਾ ਰਹੇ। ਅਸੀਂ ਵਿਰੋਧ ਨਹੀਂ ਕਰਦੇ ਉਹਨਾਂ ਦਾ, ਅਸੀਂ ਕਹਿੰਦੇ ਪਹਿਲ ਉਹਨਾਂ ਨੂੰ ਦੇ ਦਿਓ, ਲੇਕਿਨ ਸੈਕਿੰਡ ਨੰਬਰ ਤੇ ਤਾਂ ਸਾਨੂੰ ਰੱਖੋ। ਸਾਨੂੰ ਤਾਂ ਸੈਕਿੰਡ ਕੀ, ਸਾਨੂੰ ਕਿਸੇ ਲਾਈਨ 'ਚ ਹੀ ਨਹੀਂ ਰੱਖਦੇ। ਸਾਡਾ ਰੋਸ਼ ਵੀ ਹੈ ਇਸ ਚੀਜ਼ ਦਾ ਪ੍ਰਸ਼ਾਸਨ ਅੱਗੇ ਨਗਰ ਨਿਗਮ ਦੇ ਵਿੱਚ, ਪਰ ਲੇਕਿਨ ਗੁੱਸਾ ਇਸ ਚੀਜ਼ ਦਾ ਵੀ ਇਹਨਾਂ ਬੰਦਿਆਂ ਦੀ ਬਾਂਹ ਕੌਣ ਫੜੇਗਾ? ਇਹ ਵੀ ਪਰਿਵਾਰ ਆ, ਦਸ ਹਜ਼ਾਰ ਰੁਪਏ ਦੇ ਗੁਜ਼ਾਰਾ ਕਰਦੇ ਆ, ਮੈਨੂੰ ਦੱਸੋ ਇਹ ਕਿੱਦਾਂ ਹੋਏਗਾ? ਸੋ ਇਸ ਕਰਕੇ ਸਾਡੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ ਜੋ ਤੇ ਸਮਾਜਿਕ ਸੰਗਠਨਾਂ, ਧਾਰਮਿਕ ਸੰਗਠਨਾਂ ਔਰ ਜਿੰਨੀਆਂ ਵੀ ਪਾਰਟੀਆਂ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੁੱਧਵਾਰ ਤੋਂ ਸਾਡੀ ਹੜਤਾਲ ਆ, ਸਾਡਾ ਸਹਿਯੋਗ ਕਰੋ, ਸਾਡੇ ਨਾਲ ਆ ਕੇ ਮੰਚ ਤੇ ਬੈਠੋ। ਧੰਨਵਾਦ। ਮੰਤਰੀ ਸਾਹਿਬ ਨਾਲ ਗਏ ਸੀ ਅਸੀਂ, ਰਾਤੀ ਗੱਲ ਕੀਤੀ ਸੀ ਮੰਤਰੀ ਸਾਹਿਬ ਨਾਲ ਇਸ ਟੌਪਿਕ ਦੇ ਵਿੱਚ। ਮੰਤਰੀ ਸਾਹਿਬ ਨੇ ਕਿਹਾ ਵੀ ਠੀਕ ਹੈ, ਤੁਹਾਡਾ ਧਰਨਾ ਜਿਹੜਾ ਪੰਜਾਬ ਲੈਵਲ ਤੇ ਹੈਗਾ ਵਾ, ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇਹਨੂੰ ਬੈਠ ਕੇ ਸੈਟਲ ਕਰਨ ਦੀ ਗੱਲ ਜਾਂ ਇਹਨੂੰ ਪੋਸਟਪੋਨ ਕਰਨ ਦੀ, ਲੇਕਿਨ ਹਾਲੇ ਤੱਕ ਸਾਡੀ ਸਾਨੂੰ ਕੋਈ ਕਾਲ ਨਹੀਂ, ਕਿਉਂਕਿ ਰਾਤੀ ਵੀ ਆਪਾਂ ਮੰਤਰੀ ਸਾਹਿਬ ਨਾਲ ਮਿਲੇ, ਉਹਨਾਂ ਨੇ ਅੱਜ ਜਾਣਾ ਚੰਡੀਗੜ੍ਹ। ਜੇ ਕੋਈ ਕਾਲ ਆਉਂਦੀ ਆ ਜਾਂ ਮੀਟਿੰਗ ਹੁੰਦੀ ਆ ਤਾਂ ਅਸੀਂ ਕਰ ਲਵਾਂਗੇ। ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਕੇ ਕੋਈ ਫਾਇਦਾ ਨਹੀਂ ਮਿਲਣਾ ਹੈਗਾ, ਅਸੀਂ ਤਾਂ ਉਹ ਮਜਬੂਰਨ ਕਰਦੇ ਹਾਂ ਕੰਮ, ਸਿੱਧੀ ਜਿਹੀ ਗੱਲ, ਲੇਕਿਨ ਅਸੀਂ ਵੀ ਮਜਬੂਰ ਆ ਦਸ ਹਜ਼ਾਰ ਰੁਪਏ ਦੇ ਵਿੱਚ। ਸੋ ਇਸ ਕਰਕੇ ਮੇਰੀ ਬੇਨਤੀ ਹੈ ਫਿਰ ਦੁਬਾਰਾ ਤੋਂ ਵੀ ਬੁੱਧਵਾਰ ਦੀ ਹੜਤਾਲ ਦੇ ਵਿੱਚ ਦੇਖੋ, ਇਹ ਕੋਈ ਟਾਈਮ ਬਾਉਂਡ ਨਹੀਂ ਹੁੰਦਾ ਵੀ ਹੜਤਾਲ। ਦੇਖੋ ਥਾਪਰ ਸਾਹਿਬ, ਇਹ ਕੋਈ ਬਾਉਂਡ ਨਹੀਂ ਹੁੰਦਾ ਵੀ ਅਸੀਂ ਇੱਕ ਦਿਨ ਬੈਠੀਏ, ਦੋ ਦਿਨ ਬੈਠੀਏ, ਅਸੀਂ ਬੈਠੀਏ, ਸਾਨੂੰ ਮੀਟਿੰਗ ਕਰਨ, ਸਾਡੇ ਨਾਲ ਸਾਡਾ ਮਸਲਾ ਹੱਲ ਕਰ ਦੇਣ, ਅਸੀਂ ਉੱਥੇ ਉਸੇ ਵੇਲੇ ਠਾਲ ਲਵਾਂਗੇ। ਮਸਲਾ ਸਾਨੂੰ ਹੜਤਾਲ ਕਰਕੇ ਨਹੀਂ ਨਾ, ਮਸਲਾ ਤਾਂ ਸਾਡਾ ਕੰਮ ਨਾਲ ਮਤਲਬ ਆ। ਸਾਡਾ ਦਸ ਹਜ਼ਾਰ ਰੁਪਏ ਦੇ ਵਿੱਚ ਗੁਜ਼ਾਰਾ ਨਹੀਂ। ਹੜਤਾਲ ਇਹ ਸਰਕਾਰ ਦੇ ਡਿਪੈਂਡ ਕਰਦੀ ਆ, ਸਰਕਾਰ ਚਾਹਵੇ ਤਾਂ ਇੱਕ ਦਿਨ 'ਚ ਚੱਕ ਲਵੇ, ਸਰਕਾਰ ਚਾਹਵੇ ਤਾਂ ਚਾਹੇ ਜਿੰਨਾ ਮਰਜ਼ੀ ਸਮਾਂ ਹੋ ਜਾਵੇ। ਕਿਸ ਚੀਜ਼ ਦੀ ਜੀ? ਸਰ, ਇਸੇ ਲੈਵਲ ਤੇ ਵੀ ਇੱਦਾਂ ਕਿ ਅਸੀਂ ਜਿਹੜੀ ਸਾਡੀ ਪੰਜਾਬ ਦੀ ਜਥੇਬੰਦੀ ਜਿਸ ਨਾਲ ਅਸੀਂ ਚੱਲਦੇ ਹਾਂ, ਉਹਨਾਂ ਦੀ ਲਗਾਤਾਰ ਛੇ ਮਾਰਚ ਤੋਂ ਅਸੀਂ ਉੱਪਰਲੀ ਜਿਹੜੀ ਸਬ ਕਮੇਟੀ ਆ ਜਾਂ ਹੋਰ ਉੱਪਰਲੇ ਅਧਿਕਾਰੀ ਹੈਗੇ, ਮੰਤਰੀ ਸਾਹਿਬ ਹੈਗੇ, ਇਹਨਾਂ ਨਾਲ ਬਾਰ-ਬਾਰ ਮੀਟਿੰਗ ਕਰ ਰਹੇ ਹਾਂ, ਲੇਕਿਨ ਅੱਜ ਤੱਕ ਕਦੇ ਵੀ ਕਿਸੇ ਚੀਜ਼ ਦਾ ਹੱਲ ਨਹੀਂ ਕੱਢਿਆ ਉਹਨਾਂ ਨੇ। ਗੱਲਾਂ ਹਮੇਸ਼ਾ ਸੁਣਦੇ ਆ, ਇਹ ਤੁਹਾਡੀ ਮੰਗ ਜਾਇਜ਼ ਆ, ਇਹ ਤੁਹਾਡੀ ਮੰਗ ਜਾਇਜ਼ ਆ, ਲੇਕਿਨ ਅੱਜ ਤੱਕ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਸਾਨੂੰ ਮਜਬੂਰਨ ਹੀ ਜਿਹੜਾ ਹੜਤਾਲ ਦਾ ਕਦਮ ਆ ਚੱਕਣਾ ਪੈ ਰਿਹਾ।
ਸਾਡਾ ਮਕਸਦ ਤਕਰੀਬਨ ਮੇਰੀ ਸਤਾਈ ਸਾਲ ਦੀ ਉਮਰ ਸੀ, ਪਚਾਨਵੇਂ ਛਿਆਨਵੇਂ ਦੇ ਵਿੱਚ ਅਸੀਂ ਇਸ ਨਗਰ ਨਿਗਮ 'ਚ ਆਏ ਸੀਗੇ ਤੇ ਸਤਾਈ ਸਾਲ ਤੋਂ ਹੁਣ ਤਕਰੀਬਨ ਮੇਰੀ ਚੁਰੰਜਾ ਸਾਲ ਦੀ ਉਮਰ ਹੋ ਚੱਲੀ ਹੈਗੀ ਹੈ, ਲੇਕਿਨ ਸਤਾਈ ਸਾਲ ਹੋ ਗਏ ਮੈਨੂੰ ਇੱਥੇ ਸਰਵਿਸ ਕਰਦੇ ਹਾਂ, ਸੇਵਾ ਕਰਦੇ ਹਾਂ। ਕਿਸੇ ਵੀ ਪਾਰਟੀ ਨੇ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਸਾਡੀ ਕਿਸੇ ਨੇ ਵੀ ਸਾਰ ਨਹੀਂ ਲਈ। ਸਾਨੂੰ ਹਾਰ ਕੇ ਅੰਤ ਆਪਣਾ ਆਊਟਸੋਰਸ ਸਿਸਟਮ ਜਿਹੜਾ ਬਣਾਉਣਾ ਪਿਆ। ਸਾਡੇ ਨਾਲ ਕਮਲ ਭੱਟੀ ਪ੍ਰਧਾਨ ਜੀ, ਇਹਨਾਂ ਦੇ ਅੰਡਰ ਜੋ ਵੀ ਸਾਡੀ ਚੱਲਦੀ ਹੈਗੀ ਆ, ਅਸੀਂ ਇਹਨਾਂ ਨਾਲ ਅਟੈਚ ਹੋਏ ਹਾਂ, ਲੇਕਿਨ ਪਿਛਲੇ ਤਕਰੀਬਨ ਤਿੰਨ ਕੁ ਸਾਲ ਤੋਂ ਅਸੀਂ ਇਕੱਠੇ ਇਹ ਸਿਸਟਮ ਚਲਾ ਰਹੇ ਹਾਂ। ਲੇਕਿਨ ਸਤਾਈ ਸਾਲ ਤੋਂ ਮੰਨ ਲਓ ਕਿ ਚੌਵੀ ਸਾਲ ਪਿੱਛੇ ਅਸੀਂ ਹਰ ਇੱਕ ਯੂਨੀਅਨ ਦੇ ਵਿੱਚ ਗਏ ਹਾਂ, ਹਰ ਇੱਕ ਯੂਨੀਅਨ ਦਾ ਟਰਸਟ ਕੀਤਾ ਸੀ, ਹਰ ਇੱਕ ਧਰਨੇ ਤੇ ਵੀ ਬੈਠੇ ਹੈਗੇ ਆ, ਲੇਕਿਨ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ। ਤੇ ਹੁਣ ਤਕਰੀਬਨ ਤਿੰਨ ਕੁ ਸਾਲ ਤੋਂ ਸਾਡੀ ਕੋਈ ਸੁਣਵਾਈ ਵੀ ਹੋ ਰਹੀ ਹੈ। ਕੁਛ ਅਸੀਂ ਇਕੱਠ ਵੀ ਕੀਤਾ ਹੈਗਾ ਆ ਤੇ ਕੁਛ ਅਸੀਂ ਇਕੱਠੇ ਰਹਿ ਕੇ ਕੁਛ ਅਸੀਂ ਆਪਣੀ ਸਿਸਟਮ ਬਣਾਇਆ ਹੈਗਾ ਵਾ। ਤੇ ਲੇਕਿਨ ਪਿਛਲੇ ਜਿਹੜੇ ਚੌਵੀ, ਪੱਚੀ, ਛੱਬੀ, ਸਤਾਈ ਸਾਲ ਨਿਕਲੇ, ਉਹਦੇ ਵਿੱਚ ਸਾਡੀ ਕਿਸੇ ਨੇ
ਹੁਣ ਕੀ demand?
ਹੁਣ demand ਇਹ ਹੈ ਕਿ ਜੋ ਸਾਡੇ ਪ੍ਰਧਾਨ ਜੀ ਦਾ ਫੈਸਲਾ ਹੈਗਾ, ਜੋ ਪੰਜਾਬ ਦਾ ਫੈਸਲਾ ਹੈਗਾ, ਅਸੀਂ ਇਹਨਾਂ ਦੇ ਨਾਲ ਬਿਲਕੁਲ ਤਹਿ ਦਿਲੋਂ ਚੱਲਦੇ ਹੈਗੇ ਹਾਂ ਔਰ ਹਰਦਮ ਇਹਨਾਂ ਦੇ ਨਾਲ। ਤੇ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਜਿਹਦਾ ਸਤਾਈ ਸਤਾਈ ਸਾਲ ਸਾਡੇ ਬੀਤ ਗਏ ਹੈਗੇ ਆ, ਤਾਂ ਉਹ ਸਾਡੀ ਭਰਪਾਈ ਕੌਣ ਕਰੂ? ਤਕਰੀਬਨ ਹੁਣ ਦੋ ਚਾਰ ਸਾਲ, ਪੰਜ ਸਾਲ ਜਿਹੜੇ ਰਹਿ ਗਏ ਹੈਗੇ ਆ, ਉਹ ਤੋਂ ਬਾਅਦ ਅਸੀਂ ਕੀ ਕਰਾਂਗੇ, ਕੀ ਕਰ ਕੋਈ ਵੀ ਸਾਡਾ ਬੈਨੀਫਿਟ ਨਾ ਮਿਲਿਆ ਤੇ ਨਾ ਹੀ ਸਾਨੂੰ ਸਰਕਾਰ ਨੇ ਬੈਨੀਫਿਟ ਦਿੱਤਾ ਹੈ।
ਕਿੰਨੀ ਤਨਖਾਹ ਮਿਲਦੀ?
ਤਨਖਾਹ ਤਕਰੀਬਨ ਇਹ ਦਸ ਹਜ਼ਾਰ ਰੁਪਏ ਮਿਲਦੀ।
ਦਸ ਚਾਹੁੰਦੇ ਕਿੰਨੀ ਚਾਹੁੰਦੇ ਕਿ?
ਹਾਂਜੀ, ਚਾਹੁੰਦੀ ਤਕਰੀਬਨ ਸਰਕਾਰ ਵੱਧ ਤੋਂ ਵੱਧ ਅਠਾਰਾਂ ਹਜ਼ਾਰ ਜਾਂ ਪੱਚੀ ਹਜ਼ਾਰ ਦਾ ਦੇਵੇ ਸਾਨੂੰ। ਜੋ ਵੀ ਪ੍ਰਧਾਨ ਮੰਤਰੀ ਮਾਨਨੀਯ ਮੋਦੀ ਜੀ ਦਾ ਵੀ ਕੋਈ ਫੈਸਲਾ ਆਇਆ ਹੈਗਾ, ਹਾਈ ਕੋਰਟ ਦਾ ਹੈਗਾ, ਸੁਪਰੀਮ ਕੋਰਟ ਦਾ ਹੈਗਾ ਉਹ, ਲੇਕਿਨ ਸਾਡੇ ਪੰਜਾਬ 'ਚ ਹਜੇ ਤੱਕ ਲਾਗੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।